ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਲੱਗੇ ਹੋਏ ਆ ਜੀ ਮੁੰਡੇ ਸਾਈਲੇਜ ਲੋਡ ਕਰਨ। ਇਹ ਮਾਲ ਜਾ ਰਿਹਾ ਜੀ ਆਪਣਾ ਜੀਂਦ ਲਕਸ਼ਾ ਡੇਅਰੀ ਨੂੰ। ਬਹੁਤ ਵੱਡਾ ਕੰਮ ਆ ਜੀ ਲਕਸ਼ਾ ਡੇਅਰੀ ਦਾ ਪੂਰੇ ਇੰਡੀਆ ਲੈਵਲ ਦੇ ਵਿੱਚ। ਲਕਸ਼ਾ ਨਾਮ ਤੋਂ ਪੈਕਿੰਗ ਵਾਲਾ ਦੁੱਧ ਆਉਂਦਾ ਜੀ ਉਹਨਾਂ ਦਾ। ਸੋ ਜਾ ਰਿਹਾ ਉੱਥੇ ਸਾਰਾ ਮਾਲ। ਕੁਝ ਤਾਂ ਹੈਗਾ ਜੀ ਇਹ 1 ਕੁਇੰਟਲ ਵਾਲੀ ਬੇਲ ਆ, ਕੁਝ 2.5 ਕੁਇੰਟਲ ਵਾਲੀ ਆ ਬੇਲਾਂ ਵਿੱਚ। ਦੋਨੋਂ ਮਿਕਸ ਕਰਕੇ ਟਰਾਲੇ ਦੇ ਵਿੱਚ ਪਾਈ ਜਾ ਰਹੇ ਨੇ ਮੁੰਡੇ। ਤੇ ਕਰੀਬ ਕਰੀਬ 200-250 ਕੁਇੰਟਲ ਮਾਲ ਜਿਹੜਾ ਟਰਾਲੇ 'ਚ ਆ ਜਾਂਦਾ ਹੈ। ਦੋ ਟਰਾਲੇ ਡੇਲੀ ਜਾ ਰਹੇ ਨੇ। ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, 2.5 ਕੁਇੰਟਲ ਵਾਲੀ ਬੇਲ ਹੈ। ਤੇ ਪਾਈ ਜਾਂਦੇ ਨੇ। ਤਕਰੀਬਨ ਅੱਧਿਓਂ ਵੱਧ ਮਾਲ ਜਿਹੜਾ ਚੁੱਕਿਆ ਗਿਆ ਸਾਡਾ। ਤੇ ਕੁਛ ਬਰਸਾਤਾਂ ਬਰਸੂਤਾਂ ਕਰਕੇ ਥੱਲੇ ਚਿੱਕੜ ਬਹੁਤ ਹੋਇਆ ਸੀ, ਟਰੈਕਟਰ ਚੱਲਣ ਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਸੀ। ਖੈਰ, ਹੁਣ ਤਾਂ ਸੁੱਕ ਗਿਆ ਥੱਲੇ ਫਰਸ਼ ਵੀ, ਮਤਲਬ ਖੇਤ ਸੁੱਕ ਗਿਆ, ਟਰੈਕਟਰ ਸੌਖਾ ਚੱਲੀ ਜਾਂਦਾ ਆ। ਫਿਰ ਵੀ ਬੜੀ ਹਿੰਮਤ ਆ ਮੁੰਡਿਆਂ ਦੀ, ਜਿਹੜੇ ਇੰਨੇ ਚਿੱਕੜ ਦੇ ਵਿੱਚ ਟਰੈਕਟਰ ਚਲਾਉਣਾ ਬਹੁਤ ਔਖਾ ਹੋ ਜਾਂਦਾ, ਫਿਰ ਵੀ ਚਲਾਈ ਜਾਂਦੇ ਨੇ, ਲੋਡ ਕਰੀ ਜਾਂਦੇ ਨੇ। ਇੱਕ ਟਰਾਲਾ ਇਹਨਾਂ ਭਰ ਕੇ ਅੰਦਰ ਖੜ੍ਹਾ ਕਰ ਦਿੱਤਾ ਆ, ਸਵੇਰੇ ਉਹ ਮੁੰਡਾ ਲੈ ਜਾਏਗਾ ਤੇ ਆਹ ਦੂਜਾ ਟਰਾਲਾ ਲੋਡ ਕਰੀ ਜਾਂਦੇ ਨੇ। ਤੇ ਆਹ ਜਿੰਨਾ ਵੀ ਥੱਲੇ ਗਾਰਾ ਆ, ਆਹ ਰਸਤਾ ਮੇਨ ਰਸਤਾ ਜਿੱਥੋਂ ਟਰਾਲੇ ਬਾਹਰ ਨਿਕਲਣੇ ਆ। ਫਿਰ ਵੀ ਖੈਰ ਬਹੁਤ ਔਖੇ ਨਿਕਲਦੇ ਆ। ਫਿਰ ਖੈਰ ਇਹ ਆ ਕਿ ਦੋ ਟਰਾਲੇ, ਦੋ ਦੋ ਟਰੈਕਟਰ ਪਾ ਕੇ ਨਿਕਲ ਜਾਂਦਾ ਆ। ਉਹ ਵਜ਼ਨ ਜ਼ਿਆਦਾ ਹੈ ਨਾ, ਵਜ਼ਨ ਜ਼ਿਆਦਾ ਹੋਣ ਕਰਕੇ ਦਿੱਕਤ ਆ ਜਾਂਦੀ ਆ। ਇੱਕ ਸਾਡੇ ਟਰਾਲਿਆਂ ਦੇ ਟਾਇਰ ਛੋਟੇ ਨੇ ਤੇ ਜਿਹਦੇ ਕਰਕੇ ਗਾਰੇ ਦੇ ਵਿੱਚੋਂ ਕੱਢਣੇ ਬੜੇ ਔਖੇ ਹੋ ਜਾਂਦੇ ਆ। ਦੋ ਕੁ ਦਿਨ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਟਰਾਲੇ ਦਾ ਇੱਕ ਰਿਮ ਟੁੱਟ ਗਿਆ ਸੀਗਾ। ਵਜ਼ਨ ਬਹੁਤ ਜ਼ਿਆਦਾ ਹੋਣ ਕਰਕੇ ਉਹਦਾ ਟਰਾਲੇ ਦਾ ਰਿਮ ਟੁੱਟ ਗਿਆ ਸੀਗਾ। ਤੇ ਹੁਣ ਅਸੀਂ ਇਹ ਆ ਕਿ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵਜ਼ਨ ਘਟਾ ਤਾ ਹੈ। ਪਹਿਲਾਂ ਤਾਂ ਅਸੀਂ 250 ਤੋਂ ਵੀ ਉੱਪਰ ਲੈ ਜਾਂਦੇ ਸੀ, ਪਰ ਹੁਣ ਜਿਹੜਾ ਅਸੀਂ ਥੋੜ੍ਹਾ ਵਜ਼ਨ ਘੱਟ ਕਰਤਾ, ਜਿਵੇਂ 225, 240, 35, ਇੰਨਾ ਕੁ ਵਜ਼ਨ ਪਾਈ ਦਾ ਹੁਣ ਤਾਂ। ਤੇ ਨਾਲੇ ਤਾਂ ਟਰੈਕਟਰ ਸੌਖੇ ਰਹਿੰਦੇ ਆ ਜਾਣ 'ਚ, ਨਾਲੇ ਆਪਣੇ ਡਰਾਈਵਰ ਸੌਖੇ ਨੇ।